ਬੇਨਤੀ ਕਰਦੇ ਹਾਂ ਕਿ ਅਸੀਂ ਨਰੇਗਾ ਮਜ਼ਦੂਰਾਂ ਦੇ ਨਾਲ ਗੱਲਬਾਤ ਕਰਨ ਲਈ ਉੱਥੇ ਪੁੱਜੇ ਹਾਂ, ਕਿਉਂਕਿ ਛੇ ਸੱਤ ਮਹੀਨੇ ਪਹਿਲਾਂ ਸਾਨੂੰ ਜਾਣਕਾਰੀ ਮਿਲੀ ਸੀ ਕਿ ਮਨਰੇਗਾ ਦੇ ਵਿੱਚੋਂ ਬਰਮਾ ਦਾ ਕੰਮ ਜਿਹੜਾ ਉਹ ਖਤਮ ਕਰ ਦਿੱਤਾ ਗਿਆ, ਹਟਾ ਦਿੱਤਾ ਗਿਆ ਤੇ ਉਸ ਦੇ ਨਾਲ ਮਜ਼ਦੂਰਾਂ ਦੇ ਕੰਮ ਦੇ ਵਿੱਚ ਖੜੋਤ ਆਈ। ਤੇ ਹੁਣ ਸਾਨੂੰ ਪਤਾ ਲੱਗਿਆ, ਸਰਕਾਰੀ ਪੱਧਰ ਤੇ ਸਾਨੂੰ ਦੱਸਿਆ ਗਿਆ ਅਫਸਰਾਂ ਵੱਲੋਂ ਕਿ ਮਨਰੇਗਾ ਦੇ ਵਿੱਚੋਂ ਜਿਹੜਾ ਬਰਮਾ ਦਾ ਕੰਮ ਪਹਿਲਾਂ ਖਤਮ ਕਰ ਦਿੱਤਾ ਗਿਆ ਸੀ ਤੇ ਹੁਣ ਛੱਪੜਾਂ ਦਾ ਕੰਮ, ਲੈਂਡ ਲੈਵਲਿੰਗ ਦਾ ਕੰਮ ਤੇ ਜਿਹੜੇ ਹੋਰ ਛੋਟੇ-ਮੋਟੇ ਕੰਮ ਆ, ਸੂਏ ਕੱਸੀਆਂ ਦਾ ਕੰਮ, ਤੇ ਉਹ ਖਤਮ ਕਰ ਦਿੱਤਾ ਗਿਆ ਹੈ। ਤੇ ਜਿਹੜਾ ਬੂਟਿਆਂ ਦੀ ਦੇਖਭਾਲ ਦਾ ਕੰਮ ਹੁੰਦਾ ਸੀ, ਉਹਦੇ ਬਾਰੇ ਵੀ ਦੱਸਿਆ ਜਾ ਰਿਹਾ ਕਿ ਉਹ ਵੀ ਖਤਮ ਕਰ ਦਿੱਤਾ ਗਿਆ ਆ। ਤੇ ਜੇਕਰ ਇਹ ਮੁੱਖ ਕੰਮ ਜਿਹੜੇ ਆ, ਛੱਪੜਾਂ ਦਾ ਕੰਮ ਹੋਇਆ, ਇਹ ਜਿੱਥੋਂ ਮਜ਼ਦੂਰਾਂ ਨੂੰ ਰੋਜ਼ਗਾਰ ਮਿਲਦਾ ਸੀ, ਜੇ ਉਹ ਮਨਰੇਗਾ ਵਿੱਚੋਂ ਹਟਾ ਦਿੱਤੇ ਗਏ ਤਾਂ ਬੜੀ ਮੰਦਭਾਗੀ ਗੱਲ ਹੈ। ਤੇ ਸਾਡੀ ਨੈਸ਼ਨਲ ਲੇਬਰ ਆਰਗੇਨਾਈਜੇਸ਼ਨ ਇਹ ਸਮਝਦੀ ਆ ਕਿ ਇਸ ਦੇ ਨਾਲ ਮਜ਼ਦੂਰਾਂ ਦੇ ਵਿੱਚ ਰੋਜ਼ਗਾਰ ਦੀ ਕਮੀ ਹੋਊਗੀ ਤੇ ਮਨਰੇਗਾ ਮੁਲਾਜ਼ਮਾਂ ਦਾ ਵੀ ਜਿਹੜਾ ਉਹਨਾਂ ਦਾ ਭਵਿੱਖ ਦਾਅ ਤੇ ਲੱਗ ਗਿਆ, ਕਿਉਂਕਿ ਬਹੁਤਾ ਕੰਮ ਜਿਹੜਾ ਹੁਣ ਮਜ਼ਦੂਰਾਂ ਨੂੰ ਨਹੀਂ ਮਿਲਣਾ। ਤੇ ਜਿਹੜਾ ਪਿਛਲੇ ਪੰਜ ਸਾਲ ਪਹਿਲਾਂ ਕੇਂਦਰ ਸਰਕਾਰ ਨੇ ਮਜ਼ਦੂਰਾਂ ਲਈ ਬਜਟ ਰੱਖਿਆ ਸੀ ਤੇ ਅੱਜ ਪੰਜ ਸਾਲ ਬਾਅਦ ਵੀ ਰਾਸ਼ੀ ਹੁੰਦੀ ਹੈ ਜਦ ਜੋ ਕਿ ਵਧਣਾ ਚਾਹੀਦਾ ਸੀ। ਤੇ ਪੰਜਾਬ ਸਰਕਾਰ ਨੂੰ ਅਸੀਂ ਬਾਰ-ਬਾਰ ਬੇਨਤੀ ਕਰਦੇ ਰਹੇ ਹਾਂ ਕਿ ਘੱਟੋ ਘੱਟ ਉਜਰਤ ਕਾਨੂੰਨ ਦੇ ਮੁਤਾਬਕ ਮਨਰੇਗਾ ਮੇਟਾਂ ਦੀ ਦਿਹਾੜੀ ਕੀਤੀ ਜਾਵੇ ਤੇ ਮਜ਼ਦੂਰਾਂ ਦੀ ਦਿਹਾੜੀ ਕੀਤੀ ਜਾਵੇ। ਪਰ ਪੰਜਾਬ ਸਰਕਾਰ ਨੇ, ਚਾਹੇ ਉਹ ਪਿਛਲੀਆਂ ਸਰਕਾਰਾਂ ਸੀ, ਚਾਹੇ ਹੁਣ ਜਿਹੜੀ ਜ਼ਿਆਦਾ ਗੱਲਾਂ ਕਰਨ ਵਾਲੀ ਸਰਕਾਰ ਸੀ, ਜ਼ਿਆਦਾ ਜਿਹੜੇ ਦਾਅਵੇ ਕਰਨ ਵਾਲੀ ਸਰਕਾਰ ਸੀ, ਨਾ ਤਾਂ ਉਹਨਾਂ ਨੇ ਬੇਰੁਜ਼ਗਾਰੀ ਭੱਤੇ ਦੀ ਵਿਵਸਥਾ ਕੀਤੀ ਹੈ, ਕਹਿਣ ਦੇ ਬਾਵਜੂਦ ਮੀਟਿੰਗਾਂ ਕਰ ਲਈਆਂ, ਨਹੀਂ ਕੀਤੀ। ਔਰ ਉਹਨਾਂ ਨੇ ਮਨਰੇਗਾ ਦੇ ਵਿੱਚ ਘੱਟੋ ਘੱਟ ਉਜਰਤ ਕਾਨੂੰਨ ਲਾਗੂ ਕਰਨ ਦੇ ਲਈ ਆਪਣੀ ਜਿਹੜੀ ਆ ਲੋੜੀਂਦਾ ਆਪਣਾ ਪੈਸਾ, ਆਪਣਾ ਯੋਗਦਾਨ ਨਹੀਂ ਪਾਇਆ। ਇਸ ਕਰਕੇ ਮਜ਼ਦੂਰਾਂ ਨੂੰ ਅੱਜ ਵੀ ਤਿੰਨ ਸੌ ਛਿਆਲੀ ਦਿਹਾੜੀ, ਤਿੰਨ ਸੌ ਛਿਆਲੀ ਰੁਪਏ ਦਿਹਾੜੀ ਮਿਲ ਰਹੀ ਆ, ਜਿਹੜੀ ਕਿ ਘੱਟੋ ਘੱਟ ਉਜਰਤ ਕਾਨੂੰਨ ਦੀ ਸੂਚੀ ਮੁਤਾਬਕ ਜਿਹੜੀ ਹੁਣ ਤਾਂ ਜਿਹੜੀ ਜਾ ਕੇ ਸੱਤਵੇਂ ਮਹੀਨੇ ਵਧਣੀ ਆ। ਤੇ ਇਸ ਕਰਕੇ ਔਰ ਜੇ ਉਹ ਘੱਟੋ ਘੱਟ ਉਜਰਤ ਕਾਨੂੰਨ ਲਾਗੂ ਹੁੰਦਾ ਤਾਂ ਪੰਜ ਸੌ ਰੁਪਏ ਤੋਂ ਵੱਧ ਦਿਹਾੜੀ ਮਜ਼ਦੂਰ ਦੀ ਹੋਣੀ ਸੀ। ਤੇ ਮੈਂ ਸਮਝਦਾ ਕਿ ਮਜ਼ਦੂਰ ਦਾ ਘੱਟੋ ਘੱਟ ਅੱਸੀ ਨੱਬੇ ਰੁਪਏ ਡੇਲੀ ਉਹਨੂੰ ਘਾਟਾ ਪੈ ਰਿਹਾ। ਤੇ ਇਸ ਕਰਕੇ ਅਸੀਂ ਮਜ਼ਦੂਰਾਂ ਨੂੰ ਵੀ ਹਮੇਸ਼ਾ ਬੇਨਤੀ ਕਰਦੇ ਆਏ ਹਾਂ ਕਿ ਜਿੰਨੇ ਪੈਸੇ ਸਾਨੂੰ ਮਿਲਦੇ ਆਪਾਂ ਓਨਾ ਕੰਮ ਜ਼ਰੂਰ ਕਰੀਏ। ਤੇ ਮਜ਼ਦੂਰਾਂ ਕੋਲੋਂ ਖਤਰਨਾਕ ਕੰਮ ਕਰਾਏ ਜਾਂਦੇ, ਉਹਨਾਂ ਦੇ ਕੋਲੋਂ ਜਿਹੜੇ ਉਹਨਾਂ ਦੇ ਲੋੜੀਂਦੇ ਹਥਿਆਰ, ਕਹੀਆਂ, ਰੰਬੇ, ਦਾਤੀਆਂ ਵਗੈਰਾ, ਜਾਂ ਉਹਨਾਂ ਦੇ ਪੈਰਾਂ ਵਾਲੇ ਬੂਟ ਜਾਂ ਉਹਨਾਂ ਦੇ ਦਸਤਾਨੇ ਤੇ ਜਾਂ ਫਸਟ ਏਡ ਜਾਂ ਸਾਫ਼ ਪਾਣੀ ਦਾ ਪ੍ਰਬੰਧ ਕਿਤੇ ਵੀ ਕੋਈ ਨਹੀਂ ਹੋਇਆ। ਤੇ ਮੈਂ ਸਮਝਦਾ ਕਿ ਮਨਰੇਗਾ ਨੂੰ ਉਜਾੜਨ ਵਿੱਚ ਕਿਸੇ ਨੇ ਕੋਈ ਕਸਰ ਨਹੀਂ ਛੱਡੀ। ਤੇ ਅੱਜ ਮਨਰੇਗਾ ਵੈਂਟੀਲੇਟਰ ਤੇ ਆ। ਤੇ ਅਸੀਂ ਕੇਂਦਰ ਤੇ ਰਾਜ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਬਹੁਤ ਸਾਰੇ ਮਜ਼ਦੂਰਾਂ ਦਾ ਭਵਿੱਖ, ਬਹੁਤ ਸਾਰੇ ਮਜ਼ਦੂਰਾਂ ਦੀ ਰੋਜੀ ਰੋਟੀ ਮਨਰੇਗਾ ਉੱਤੇ ਟਿਕੀ ਆ, ਤੇ ਇਸ ਕਰਕੇ ਮਨਰੇਗਾ ਨੂੰ ਹੂਬਹੂ ਲਾਗੂ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਾਵੇ। ਔਰ ਅਸੀਂ ਸਰਕਾਰਾਂ ਨੂੰ ਦੁਬਾਰਾ ਫਿਰ ਬੇਨਤੀ ਕਰਦੇ ਕਿ ਮਨਰੇਗਾ ਦੇ ਵਿੱਚ ਔਰ ਮਨਰੇਗਾ ਦੇ ਜਿੰਨੇ ਉਹਨਾਂ ਦੀਆਂ ਗਾਈਡਲਾਈਨ ਆ, ਉਹਨਾਂ ਦੇ ਮੁਤਾਬਕ ਉਹਨੂੰ ਹੂਬਹੂ ਲਾਗੂ ਕੀਤਾ ਜਾਵੇ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।